ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦੀ ਡਿਮਾਂਡ ਤੇ ਦੁਪਹਿਰ ਵੇਲੇ ਮੈਂ ਬਣਾ ਰਹੀ ਸੀ vermicelli, ਜਿਨ੍ਹਾਂ ਨੂੰ ਅਸੀਂ ਕਹਿੰਦੇ ਹੁੰਦੇ ਹਾਂ ਟੱਲੀ ਵਾਲੀਆਂ ਸੇਵੀਆਂ। ਮੈਨੂੰ ਜਦੋਂ ਪੈਕੇਟ ਵਿੱਚ ਆਈਆਂ ਉਦੋਂ ਪਤਾ ਲੱਗਿਆ, ਤੇ ਹਰਜੀਤ ਜੀ ਪਤਾ ਨਹੀਂ ਕਾਹਤੋਂ ਇਸ ਬਾਰੇ ਖੁੱਲ੍ਹੀਆਂ ਲੈ ਆਏ, ਪੈਕੇਟ ਵਾਲੀਆਂ ਨਹੀਂ ਲੈ ਕੇ ਆਏ। ਤੇ ਇਹਦੇ ਲਈ ਬਣਾਉਣ ਲਈ ਅਸੀਂ ਪਾ ਲੈਣਾ ਹੈ ਜੀ ਘਿਓ। ਘਿਓ ਜ਼ਿਆਦਾ ਜ਼ਰੂਰੀ ਨਹੀਂ, ਕਿਉਂਕਿ ਇਸ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰਨਾ ਹੁੰਦਾ ਗਾ, ਅਤੇ ਥੋੜ੍ਹੇ ਜਿਹੇ ਘਿਓ ਨਾਲ ਹੀ ਵਧੀਆ ਬਣ ਜਾਂਦੀਆਂ ਨੇ। ਮੈਂ ਪਾ ਲਈ ਹੈ ਜੀ ਇੱਕ ਬਾਟੀ ਸੇਵੀਆਂ ਦੀ, ਅਤੇ ਮੈਨੂੰ ਇੱਕ ਬਾਟੀ ਥੋੜ੍ਹੀ ਲੱਗੀ ਕਿਉਂਕਿ ਬੱਚਿਆਂ ਵਾਲਾ ਘਰ ਹੈ ਜੀ। ਮੈਂ ਥੋੜ੍ਹੀਆਂ ਜਿਹੀਆਂ ਸੇਵੀਆਂ ਹੋਰ ਪਾ ਲਈਆਂ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਅਤੇ ਪਹਿਲਾਂ ਮੇਰੀ ਜਿਹੜਾ ਗੈਸ ਸੀ ਉਹ ਫੁੱਲ 'ਤੇ ਚੱਲ ਰਿਹਾ ਸੀ, ਫਿਰ ਮੈਂ ਇਹਨੂੰ ਸਲੋਅ 'ਤੇ ਕਰ ਲਿਆ ਤਾਂ ਕਿ ਥੱਲੋਂ ਜਲ ਨਾ ਜਾਣ। ਇਹਨੂੰ ਕੰਟੀਨਿਊਸਲੀ ਇਸ ਤਰ੍ਹਾਂ ਚਲਾਉਂਦੇ ਰਹਿਣਾ ਗਾ, ਕਿਉਂਕਿ ਇਹ ਬਹੁਤ ਪਤਲੇ ਹੋਣ ਕਰਕੇ ਥੱਲੋਂ ਬਹੁਤ ਜਲਦੀ ਲੱਗ ਜਾਂਦੀਆਂ ਨੇ। ਅਤੇ ਇਸ ਨੂੰ ਚਲਾਉਂਦੇ ਚਲਾਉਂਦੇ ਤੁਸੀਂ ਵੇਖ ਸਕਦੇ ਹੋਗੇ ਹੌਲੀ ਹੌਲੀ ਇਹਦਾ ਰੰਗ ਹੈ ਜਿਹੜਾ ਉਹ ਬਦਲਣਾ ਸ਼ੁਰੂ ਹੋ ਗਿਆ। ਇਹ ਬਹੁਤ ਸੌਖੀ ਜਿਹੀ ਰੈਸਿਪੀ ਹੈ, ਦਸ ਤੋਂ ਪੰਦਰਾਂ ਮਿੰਟਾਂ ਵਿੱਚ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਪੰਜ ਸੱਤ ਮਿੰਟਾਂ ਬਾਅਦ ਹੀ ਇਸ ਦਾ ਰੰਗ ਹੈ ਜਿਹੜਾ ਉਹ ਬਦਲ ਚੁੱਕਿਆ ਹੈ। ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਗੋਲਡਨ ਹੋ ਗਈਆਂ। ਇਸ ਨੂੰ ਗੋਲਡਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜਿੰਨੀਆਂ ਸੇਵੀਆਂ ਲਈਆਂ ਨੇ ਉਸ ਤੋਂ ਅੱਧੀ ਕੁਆਂਟਿਟੀ ਚੀਨੀ, ਖੰਡ ਪਾ ਦਿਆਂਗੇ ਆਪਾਂ ਇਹਦੇ ਵਿੱਚ। ਮੈਂ ਅੱਧੀ ਬਾਟੀ ਖੰਡ ਦੀ ਲਈ ਹੈ। ਚੀਨੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਕਿਸੇ ਪਾਸੇ ਕੋਈ ਗੱਠ ਜਿਹੀ ਨਾ ਬਣ ਜੇ ਜਾਂ ਥੱਲੇ ਨਾ ਲੱਗ ਜਾਵੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਗਲਾਸ ਪਾਣੀ ਦਾ। ਮੈਂ ਇਹਦੇ ਵਿੱਚ ਡੇਢ ਗਲਾਸ ਪਾਇਆ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਕਈਆਂ ਨੂੰ ਜ਼ਿਆਦਾ ਭੁਰਭੁਰੀਆਂ ਜਿਹੀਆਂ ਪਸੰਦ ਹੁੰਦੀਆਂ ਨੇ ਕਰੜੀਆਂ, ਅਤੇ ਸਾਨੂੰ ਜਿਵੇਂ ਥੋੜ੍ਹੀਆਂ ਜਿਹੀਆਂ ਵੀ ਇਸ ਤਰ੍ਹਾਂ ਪਸੰਦ ਨੇ, ਅਤੇ ਜ਼ਿਆਦਾ ਕਰੜੀਆਂ ਕਰਨੀਆਂ ਨੇ ਤਾਂ ਤੁਸੀਂ ਪਾਣੀ ਘੱਟ ਵੀ ਕਰ ਸਕਦੇ ਹੋ। ਅਤੇ ਮੈਂ ਇਹਦੇ ਵਿੱਚ ਪਾਇਆ ਜੀ ਡੇਢ ਗਲਾਸ ਪਾਣੀ ਦਾ, ਅਤੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਨਹੀਂ ਤਾਂ ਇਹ ਕੜਾਹ ਪ੍ਰਸ਼ਾਦ ਵਾਲਾ ਕੰਮ ਹੁੰਦਾ, ਪਾਣੀ ਉੱਪਰ ਨੂੰ ਉਛਲ ਜਾਂਦਾ ਗਾ। ਬਸ ਇੰਨਾ ਕੁ ਫਰਕ ਹੈ ਜੀ, ਇਹਦੇ ਵਿੱਚ ਕੁਛ ਵੀ ਤੋਲ ਕੇ ਨਹੀਂ ਪਾਉਣਾ ਹੈਗਾ, ਮਾਪ ਤੋਲ ਨਹੀਂ ਹੈਗਾ, ਇੰਝ ਹੀ ਬਣਾਉਣਾ ਹੁੰਦਾ ਗਾ। ਲਓ ਜੀ, ਸੇਵੀਆਂ ਸਾਡੀਆਂ ਬਣਨ ਵਾਲੀਆਂ ਨੇ, ਬਸ ਬਸ ਵੱਧ ਤੋਂ ਵੱਧ ਪੰਜ ਤੋਂ ਦਸ ਮਿੰਟ ਲੱਗਦੇ ਨੇ ਅਤੇ ਸੇਵੀਆਂ ਤਿਆਰ ਹੋ ਜਾਂਦੀਆਂ ਨੇ। ਜੇਕਰ ਤੁਸੀਂ ਜਲਦੀ ਜਲਦੀ ਵਿੱਚ ਛੇਤੀ ਕੁਛ ਖਾਣਾ ਚਾਹੁੰਦੇ ਹੋ ਤਾਂ ਇਹ ਤੁਸੀਂ ਬਣਾ ਕੇ ਖਾ ਸਕਦੇ ਹੋ। ਅਤੇ ਇਹ ਸਾਡੀਆਂ ਸੇਵੀਆਂ ਤਿਆਰ ਨੇ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਨਾਲ ਹਲਕੇ ਹਲਕੇ ਹੱਥਾਂ ਨਾਲ ਹਿਲਾ ਦੇਵਾਂਗੇ। ਮੈਂ ਇਹੋ ਜਿਹੀ ਕੌਣ ਜਿਹੜੀ ਮਾਤਰਾ ਇਹਦੀ ਐਵੇਂ ਰੱਖਦੀ ਹੁੰਦੀ ਹਾਂ ਪਾਣੀ ਦੀ। ਕੁਛ ਇਹਦੇ ਵਿੱਚ ਪਾ ਦੇਵਾਂਗੇ ਬਦਾਮ, ਕਿਉਂਕਿ ਜਦੋਂ ਇਹਨੂੰ ਆਪਾਂ ਢੱਕ ਦਿੰਦੇ ਹਾਂ ਪੰਜ ਚਾਰ ਮਿੰਟਾਂ ਵਾਸਤੇ ਤਾਂ ਇਹ ਆਪਣੇ ਆਪ ਹੀ ਕਰੜੀਆਂ ਹੋ ਜਾਂਦੀਆਂ ਨੇ, ਪਾਣੀ ਨੂੰ ਸੋਖ ਲੈਂਦੀਆਂ ਨੇ। ਇਸ ਲਈ ਇਹਨੂੰ ਜਿੰਨਾ ਕੁ ਆਪਾਂ ਪਤਲੀਆਂ ਹੋ ਸਕੇ ਥੋੜ੍ਹੀਆਂ ਪਤਲੀਆਂ ਹੀ ਰੱਖੋ। ਲਓ ਜੀ, ਇਹਨੂੰ ਆਪਾਂ ਹੁਣ ਢੱਕ ਦੇਵਾਂਗੇ। ਪੰਜ ਕੁ ਮਿੰਟਾਂ ਬਾਅਦ ਇਹਨੂੰ ਜਦੋਂ ਢੱਕਣ ਨੂੰ ਚੱਕਾਂਗੇ ਤਾਂ ਇਸ ਤਰ੍ਹਾਂ ਨਾਲ ਬਣੀਆਂ ਹੁੰਦੀਆਂ ਨੇ। ਦੇਖੋ ਜੀ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਤੇਜਿੰਦਰ ਵੀਰ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹੈ, ਅਤੇ ਉਹ ਕਈ ਦਿਨਾਂ ਤੋਂ ਕਹਿ ਰਹੀ ਸੀ, ਗਰਮੀ ਹੋਣ ਕਰਕੇ ਮੈਂ ਨਹੀਂ ਬਣਾਈਆਂ। ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਸੀ ਅਤੇ ਆਪਾਂ ਬਣਾ ਲਈਆਂ। ਅਤੇ ਖੁਸ਼ਬੂ ਲੈਣ ਦੇ ਹੀ ਤੇਜਿੰਦਰ ਵੀਰ ਪਹੁੰਚ ਗਈ ਰਸੋਈ ਵਿੱਚ, ਅਤੇ ਇਹਨੂੰ ਬਹੁਤ ਪਸੰਦ ਨੇ ਜੀ।